ਮਾਮਲਾ ਇਹ ਹੀ ਹੋਇਆ ਕਿ ਅਸੀਂ ਦਵਾਈ ਲੈਣ ਗਏ ਘਰਦਿਆਂ ਦੀ, ਸਾਢੇ ਦਸ ਵਜੇ ਗਏ ਆ, ਤਿੰਨ ਵਜੇ ਆਏ ਆ।
ਅੱਛਾ ਜੀ। ਹੂੰ ਹੂੰ
ਆਉਣ ਤੇ ਮਤਲਬ ਦੇਖਿਆ ਵੀ ਸਾਡੇ ਮਤਲਬ ਚੋਰੀ ਹੋ ਗਈ ਹੈ। ਸਾਨੂੰ ਮਤਲਬ ਸਾਨੂੰ ਜਾਣਕਾਰੀ ਆਉਂਦੇ ਮਿਲ ਗਈ ਤਿੰਨ ਵਜੇ, ਤੇ ਜਦੋਂ ਆਇਆ ਤਿੰਨ ਵਜੇ ਸਾਨੂੰ ਜਾਣਕਾਰੀ ਮਿਲ ਗਈ।
ਤੁਹਾਨੂੰ ਕਦੋਂ ਜਾਣਕਾਰੀ ਮਿਲੀ ਚੋਰੀ ਦੀ? ਹੂੰ ਤੇ ਦੇਖਿਆ ਘਰ ਦੇ ਤਾਲੇ ਵਗੈਰਾ ਟੁੱਟੇ ਪਏ ਜਦੋਂ ਆਏ ਤੇ?
ਤਾਲਾ ਮਤਲਬ ਸਾਡਾ ਦੇਖੋ ਜੀ, ਅਸੀਂ ਬਾਹਰ ਤਾਲਾ ਲਾਇਆ ਦਾ ਸੀ, ਅੰਦਰੋਂ ਅਸੀਂ ਆਣ ਕੇ ਅੰਦਰ ਵੜੇ ਆ ਤੇ ਨਾਲ ਹੀ ਆਪਣਾ ਦੇਖੀ ਅਲਮਾਰੀ ਸਾਡੀ ਖੁੱਲ੍ਹੀ ਪਈ ਹੈ।
ਹੂੰ ਹੂੰ ਜੀ ਵਰਜਿੰਦਰ ਜੀ, ਕੀ ਮਾਮਲਾ ਕੀ ਹੋਇਆ ਸਰ, ਸਾਰਾ ਦੱਸਿਓ ਬਰੀਕੀ ਨਾਲ।
ਮਾਮਲਾ ਜੀ, ਇੱਥੇ ਸੱਤ ਸੌ ਅੱਸੀ ਦਿਲਬਾਗ ਨਗਰ ਕੋਠੀ ਦੇ ਵਿੱਚ ਚੋਰੀ ਹੋ ਗਈ ਹੈ।
ਜੀ ਜੀ।
ਚਾਰ ਕੁ ਤੋਲੇ ਸੋਨਾ ਤੇ ਚਾਲੀ ਹਜ਼ਾਰ ਰੁਪਏ, ਅਹ ਕਾਗਜ਼ ਚੁਗਣ ਵਾਲਾ ਕੋਈ ਬੰਦਾ ਕੰਧ ਟੱਪ ਕੇ ਲੈ ਗਿਆ।
ਜੀ। ਹੂੰ
ਮੈਂ ਕਿਹਾ ਦਵਾਈ ਲੈਣ ਕੇ ਬਾਅਦ ਚ ਕਾਂਡ ਹੋ ਗਿਆ।
ਹਾਂਜੀ, ਬਾਹਰ ਅਲਮਾਰੀ 'ਚੋਂ ਛੋਟੇ ਖਾਨੇ ਚੋਂ ਕੱਢ ਕੇ ਲੈ ਗਏ, ਸਾਫ਼ ਸਾਰੀ ਕੀਤੀ ਪਈ, ਸਾਫ਼ ਭਾਨ ਸੀ ਸਾਰਾ, ਉਹ ਵੀ ਲੈ ਗਏ।
ਜੀ ਤੁਹਾਡਾ ਜੀ?
ਮੇਰਾ ਨਾਮ ਰਾਜ ਕੁਮਾਰ ਹੈ, ਇਹ ਦਰਬਾਰ ਨਗਰ ਐਕਸਟੈਂਸ਼ਨ ਜਲੰਧਰ।
ਕਿਹੜੀ ਜਗ੍ਹਾ ਤੋਂ? ਸਰ, ਕੀ ਮਾਮਲਾ ਕੀ ਹੋਇਆ ਸਾਰਾ ਦੱਸ ਦਿਓ।
ਮਾਮਲਾ ਇਹ ਹੀ ਹੋਇਆ ਕਿ ਅਸੀਂ ਦਵਾਈ ਲੈਣ ਗਏ ਘਰਦਿਆਂ ਦੀ, ਸਾਢੇ ਦਸ ਵਜੇ ਗਏ ਆ, ਤਿੰਨ ਵਜੇ ਆਏ ਆ।
ਅੱਛਾ ਜੀ। ਹੂੰ ਹੂੰ
ਆਉਣ ਤੇ ਮਤਲਬ ਦੇਖਿਆ ਵੀ ਸਾਡੇ ਮਤਲਬ ਚੋਰੀ ਹੋ ਗਈ ਹੈ। ਸਾਨੂੰ ਮਤਲਬ ਸਾਨੂੰ ਜਾਣਕਾਰੀ ਆਉਂਦੇ ਮਿਲ ਗਈ ਤਿੰਨ ਵਜੇ, ਤੇ ਜਦੋਂ ਆਇਆ ਤਿੰਨ ਵਜੇ ਸਾਨੂੰ ਜਾਣਕਾਰੀ ਮਿਲ ਗਈ।
ਤੁਹਾਨੂੰ ਕਦੋਂ ਜਾਣਕਾਰੀ ਮਿਲੀ ਚੋਰੀ ਦੀ? ਹੂੰ ਤੇ ਦੇਖਿਆ ਘਰ ਦੇ ਤਾਲੇ ਵਗੈਰਾ ਟੁੱਟੇ ਪਏ ਜਦੋਂ ਆਏ ਤੇ?
ਤਾਲਾ ਮਤਲਬ ਸਾਡਾ ਦੇਖੋ ਜੀ, ਅਸੀਂ ਬਾਹਰ ਤਾਲਾ ਲਾਇਆ ਦਾ ਸੀ, ਅੰਦਰੋਂ ਅਸੀਂ ਆਣ ਕੇ ਅੰਦਰ ਵੜੇ ਆ ਤੇ ਨਾਲ ਹੀ ਆਪਣਾ ਦੇਖੀ ਅਲਮਾਰੀ ਸਾਡੀ ਖੁੱਲ੍ਹੀ ਪਈ ਹੈ।
ਹੂੰ ਹੂੰ ਕਿੰਨਾ ਕੁ ਕੈਸ਼, ਕਿੰਨਾ ਗੋਲਡ ਜੋ ਲੈ ਗਏ?
ਕੈਸ਼ ਲਗਭਗ ਤੁਹਾਨੂੰ ਦੱਸਿਆ ਕਿ ਸਾਡਾ ਸੱਤ ਕੁ ਲੱਖ ਰੁਪਏ ਦਾ, ਛੇ ਸੱਤ ਲੱਖ ਰੁਪਏ ਦਾ ਨੁਕਸਾਨ ਹੋਇਆ।
ਠੀਕ ਹੈ, ਗੋਲਡ ਕਿੰਨਾ ਸੀ?
ਗੋਲਡ ਸਾਡਾ ਗੋਲਡ ਪੰਜ ਛੇ ਤੋਲੇ ਸੋਨਾ ਸੀ ਤੇ ਕੁਛ ਕੈਸ਼ ਸੀ।
ਹੂੰ ਕੋਈ ਸੀਸੀਟੀਵੀ ਫੋਟੋ ਜੇ ਆਈ ਕੈਮਰੇ 'ਚ ਕੋਈ ਫੋਟੋ ਵਗੈਰਾ?
ਕੈਮਰੇ 'ਚ ਫੋਟੋ ਉੱਧਰ ਆਈ ਹੈ, ਅਹ ਦੇਖ ਲਈ।
ਹੂੰ ਨਜ਼ਰ ਆ ਰਿਹਾ ਬੰਦੇ ਉੱਤੇ ਬਾਹਰ?
ਹਾਂ, ਬੰਦਾ ਨਜ਼ਰ ਆ ਰਿਹਾ, ਉਹ ਜਿਹੜਾ ਬੋਰੀ ਚੱਕੀ ਉਹਨੂੰ।
ਹੂੰ ਇਸ ਸੰਬੰਧੀ ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰਤੀ ਜੀ?
ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਹੁਣ।
ਕਿਹੜਾ ਥਾਣਾ ਕਿਹੜਾ ਪੈਂਦਾ ਜੀ?
ਥਾਣਾ ਬਾਬਾ ਖੇਲ ਪੈਂਦਾ ਜੀ।
ਠੀਕ ਹੈ ਜੀ।
ਉਹਨਾਂ ਨੇ ਫੋਟੋ ਹੀ ਉਹਨਾਂ ਕੋਲ ਆ ਗਈ ਪੂਰੀ।
ਠੀਕ ਹੈ ਜੀ।
ਇਹ ਹੁਣ ਉਹਨਾਂ ਦਾ ਕੰਮ ਹੈ ਫੜਨਾ ਨਾ ਫੜਨਾ, ਉਹਨਾਂ ਦਾ ਕੰਮ ਹੈ।
ਠੀਕ ਹੈ ਜੀ, ਓਕੇ।
ਠੀਕ।
ਨਾਮ ਆਪਣਾ ਜੀ?
ਮੇਰਾ ਨਾਮ ਇੱਥੇ ਬਰਜਿੰਦਰ ਕੁਮਾਰ, ਬਸਤੀ ਬਾਬਾ ਖੇਲ ਥਾਣੇ ਤੋਂ।
ਜੀ ਜੀ ਵਰਜਿੰਦਰ ਜੀ, ਕੀ ਮਾਮਲਾ ਕੀ ਹੋਇਆ ਸਰ, ਸਾਰਾ ਦੱਸਿਓ ਬਰੀਕੀ ਨਾਲ।
ਮਾਮਲਾ ਜੀ, ਇੱਥੇ ਸੱਤ ਸੌ ਅੱਸੀ ਦਿਲਬਾਗ ਨਗਰ ਕੋਠੀ ਦੇ ਵਿੱਚ ਚੋਰੀ ਹੋ ਗਈ ਹੈ।
ਜੀ ਜੀ।
ਚਾਰ ਕੁ ਤੋਲੇ ਸੋਨਾ ਤੇ ਚਾਲੀ ਹਜ਼ਾਰ ਰੁਪਏ, ਅਹ ਕਾਗਜ਼ ਚੁਗਣ ਵਾਲਾ ਕੋਈ ਬੰਦਾ ਕੰਧ ਟੱਪ ਕੇ ਲੈ ਗਿਆ।
ਜੀ। ਹੂੰ ਕੋਈ ਸੀਸੀਟੀਵੀ ਫੋਟੋ ਵਗੈਰਾ ਇਸ ਸਾਹਮਣੇ ਸਰ?
ਹਾਂਜੀ, ਸੀਸੀਟੀਵੀ ਫੁਟੇਜ ਆਈ ਹੈ, ਵੈਰੀਫਾਈ ਕਰਦੇ ਹਾਂ, ਜਦੋਂ ਪਤਾ ਲੱਗਾ ਫਿਰ ਕਾਰਵਾਈ ਕਰਦੇ।
ਠੀਕ ਹੈ ਜੀ। ਠੀਕ ਹੈ ਸਰ।